ਹਮਲਾ ਜਿਹੜਾ ਹੋਇਆ ਹੈ, ਬਹੁਤ ਹੀ ਮੰਦਭਾਗਾ ਹੈ। ਇਹਦੇ ਪਿੱਛੇ ਜਿੱਥੇ ਸਰਕਾਰ ਦੀ ਨਲਾਇਕੀ ਹੈ, ਉੱਥੇ ਮੈਂ ਸਮਝਦਾ ਸਮਾਜ ਦੇ ਅੰਦਰ ਇੱਕ ਪ੍ਰਭਾਵ ਲੈ ਰਿਹਾ ਨਫ਼ਰਤ ਦਾ ਮਾਹੌਲ ਤੇ intolerance, hatred as well as intolerance, ਤੇ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਇਹ ਸਰਕਾਰ ਦੀ ਨਲਾਇਕੀ ਕਰਕੇ ਖਤਮ ਹੀ ਹੈ। ਹਰੇਕ ਕੋਈ ਆਦਮੀ ਆਪਣੇ ਆਪ ਕਾਨੂੰਨ ਆਪਣੇ ਹੱਥ 'ਚ ਲੈਣ ਦੀ ਜਿਸ ਤਰ੍ਹਾਂ ਇੱਕ ਪਿਰਤ ਪੈ ਗਈ ਹੈ ਪੰਜਾਬ ਦੇ ਅੰਦਰ, ਬਹੁਤ ਹੀ ਦੁਰਭਾਗਿਆਪੂਰਨ, ਬਹੁਤ ਹੀ ਮੰਦਭਾਗੀ ਹੈ। ਉਹਦੇ ਨਾਲ ਸਮਾਜ ਦੇ ਪ੍ਰਤੀ ਸਮਾਜ ਵੱਲੋਂ ਜਿਸ ਤਰ੍ਹਾਂ ਹਿੰਸਾ ਨੂੰ, ਇਸ ਕਿਸਮ ਦੇ ਕਦਮਾਂ ਨੂੰ, ਕਿਸੇ ਵੀ ਕਿਸਮ ਦੀ violence of in any form, ਉਹਨੂੰ ਜਿਹੜਾ ਪ੍ਰੋਤਸਾਹਨ ਦਿੱਤਾ ਜਾ ਰਿਹਾ ਹੈ, ਗਲੋਰੀਫਾਈਂਗ ਵਾਇਲੈਂਸ, ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ। ਇਹਦੇ ਵਾਸਤੇ ਮੈਂ ਸਮਝਦਾ ਜਿੱਥੇ ਸਰਕਾਰ ਜਾਗੇ, ਆਪਣੀ ਜ਼ਿੰਮੇਵਾਰੀ ਸਮਝੇ, ਕਾਨੂੰਨ ਵਿਵਸਥਾ ਸਭ ਤੋਂ ਪਹਿਲੀ ਜ਼ਰੂਰੀ ਮੁੱਢਲੀ ਮੈਂ ਸਮਝਦਾ, ਉਹਦੇ ਬਾਅਦ ਬਾਕੀ ਸਭ ਤਾਂ ਝੂਠ ਹੈ, ਉਹਦੇ ਸੈਕੰਡਰੀ ਹੈ ਚੀਜ਼ਾਂ। ਸਭ ਤੋਂ ਪਹਿਲਾਂ ਜਦੋਂ ਤਾਈਂ ਲੋਕਾਂ ਦੀ ਜਾਨ ਮਾਲ ਸੁਰੱਖਿਅਤ ਨਹੀਂ, ਬਾਕੀ ਗੱਲਾਂ ਅਧੂਰੀਆਂ, ਕੋਈ ਉਹਨਾਂ ਦਾ ਮਾਇਨਾ ਨਹੀਂ। ਸਰਕਾਰ ਉਸ 'ਚ ਵੀ ਨਾਕਾਮਯਾਬ ਸਾਬਿਤ ਹੋ ਰਹੀ ਹੈ। ਬਾਰ-ਬਾਰ ਇਸ ਕਿਸਮ ਦੇ ਵਾਕਿਆ ਪੰਜਾਬ ਦੇ ਅੰਦਰ ਜਿਸ ਕਿਸਮ ਦਾ ਇੱਕ ਜ਼ਹਿਰ ਪਨਪ ਰਿਹਾ ਹੈ, ਮੈਨੂੰ ਆ ਮੇਰਾ ਵੀ ਦੁਰਭਾਗਿਆ ਹੈ ਵੀ ਮੈਂ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਮੈਨੂੰ ਪਹਿਲਾਂ ਬ੍ਰਿਗੇਡੀਅਰ ਗਗਨੇਜਾ ਦੇ ਜਿਸ ਤਰ੍ਹਾਂ ਮਰਡਰ ਹੋਇਆ ਜਲੰਧਰ ਦੇ ਅੰਦਰ, ਜਿਸ ਤਰ੍ਹਾਂ ਸੂਰੀ ਦਾ ਅੰਮ੍ਰਿਤਸਰ 'ਚ ਹੁਣ ਪਿਛਲੇ ਦਿਨਾਂ ਦੇਖਣ ਨੂੰ ਮਿਲਿਆ, ਉਹਦੇ ਬਾਅਦ ਪ੍ਰਭਾਕਰ ਦਾ ਜਿਸ ਤਰ੍ਹਾਂ ਮਰਡਰ ਕੀਤਾ ਗਿਆ ਨੰਗਲ ਦੇ ਅੰਦਰ ਹੁਣੇ ਚਾਰ ਮਹੀਨੇ ਪਹਿਲਾਂ, ਤੇ ਉਹਦੇ ਬਾਅਦ ਹੁਣ ਜਿਹੜਾ ਅਟੈਕ ਹੋ ਰਿਹਾ ਪੰਜਾਬ ਦੇ ਅੰਦਰ, ਇਨਟੋਲਰੈਂਸ ਜਿਹੜੀ ਹੈ ਤੇ ਇੱਕ ਹੇਟ ਕ੍ਰਾਈਮ ਜਿਹੜਾ ਵੱਧ ਰਿਹਾ ਹੈ, ਇਹਨੂੰ ਸਾਰੇ ਪੰਜਾਬ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਸਾਰੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਦੇ ਉੱਤੇ ਨਕੇਲ ਪਾਈਏ। ਆਹ ਪੰਜਾਬ ਵਾਸਤੇ ਬਹੁਤ ਹੀ ਮੰਦਭਾਗੀ ਗੱਲ ਹੈ ਤੇ ਉਸ ਤੋਂ ਵੀ ਵੱਡੀ ਮੰਦਭਾਗੀ ਗੱਲ ਹੈ ਵੀ ਮੁੱਖ ਮੰਤਰੀ ਸਾਹਿਬ ਦਾ ਅੱਜ ਤੇ ਮੈਂ ਤਾਂ ਕਿਤੇ ਕੋਈ ਬਿਆਨ ਦੇਖਿਆ ਨਹੀਂ ਕਲੋ ਕਦੀ ਕੱਲ ਦੀ ਜਦੋਂ ਦੀ ਘਟਨਾ ਹੋਈ ਹੈ, ਉਹ ਆਪਣੇ ਕਿਸੇ ਦੁਨੀਆ 'ਚ ਵਸ ਰਹੇ ਹੈ। ਉਹਨਾਂ ਨੂੰ ਆਪਣੀ ਕੁਰਸੀ ਬਚਾਉਣ ਦੇ ਚੱਕਰ 'ਚ ਜਲੰਧਰ ਦੇ ਅੰਦਰ ਕੈਂਪ ਲਾ ਕੇ ਬੈਠੇ ਹੈ, ਲੜਨ ਇਲੈਕਸ਼ਨ, ਸਾਰੀ ਸਰਕਾਰ ਉੱਥੇ ਬੈਠੀ ਹੈ, ਨਾ ਹੀ ਕੋਈ ਘੱਟੋ ਘੱਟ ਇੱਕ ਝੂਠੇ ਮਗਰਮੱਛੀ ਆਂਸੂ ਹੀ ਬਹਾ ਦਿੰਦੇ ਤੇ ਹੋ ਸਕਦਾ ਲੋਕਾਂ 'ਚ ਸੁਨੇਹਾ ਜਾਂਦਾ, ਕੋਈ ਨਾ ਕੋਈ ਲੋਕਾਂ ਦਾ ਵਿਸ਼ਵਾਸ ਬਹਾਲ ਕਰਨ।
ਇੰਟਰਨਲ ਸਿਕਿਉਰਿਟੀਆਂ ਦਿੱਤੀਆਂ ਜਾਣਗੀਆਂ ਇਹਨਾਂ ਨੂੰ, ਜਿਹੜੇ ਜਿਨ੍ਹਾਂ ਨੂੰ ਥ੍ਰੈਟ ਹੈ ਹਿੰਦੂ ਪਰਸਨ ਨੂੰ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜਿਨ੍ਹਾਂ ਨੂੰ ਥ੍ਰੈਟ ਆ? ਇੱਥੇ ਦੀ ਫੋਰਸ ਤਾਂ ਫੇਲ ਹੋ ਚੁੱਕੀ ਆ ਚਾਰੇ ਵਾਰ।
ਦੇਖੋ, ਜਦੋਂ ਅੰਮ੍ਰਿਤਸਰ ਦੇ ਅੰਦਰ ਮਿਸਟਰ ਸੂਰੀ ਦਾ ਉਹਨਾਂ ਤੇ ਮਰਡਰ ਹੋਇਆ, ਉੱਥੇ ਦਾ ਏਸੀਪੀ ਨਾਲ ਖੜਾ ਸੀਗਾ ਤੇ ਬਾਰਾਂ ਤੇਰਾਂ ਸਿਕਿਉਰਿਟੀ ਫੋਰਸਿਸ ਨਾਲ ਸੀਗੀਆਂ ਸਰ। ਕੱਲ ਜੋ ਕੁਝ ਹੈ, ਵੀਡੀਓ ਜਿਹੜਾ ਦੇਖਿਆ, ਉਹਦੇ ਵਿੱਚ ਵੀ ਇਸ ਕਿਸਮ ਦਾ ਹੀ ਹੈ। ਪਰ ਇਹਦੇ ਵਾਸਤੇ ਸਟੇਟ ਗਵਰਨਮੈਂਟ ਨੂੰ ਅਗਰ ਕੋਈ ਮਜਬੂਰੀ ਹੈ ਸਟੇਟ ਗਵਰਨਮੈਂਟ ਦੀ, ਜਾਂ ਸਟੇਟ ਗਵਰਨਮੈਂਟ ਕੋਲ ਪ੍ਰੋਪਰਲੀ ਟ੍ਰੇਨਡ ਇਸ ਕਿਸਮ ਦੇ ਸਿਕਿਉਰਿਟੀ ਆਫੀਸਰਸ ਨਹੀਂ ਹੈ, ਜਾਂ ਜਿਹੜੇ ਹੈਗੇ ਉਹ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦਾ ਪਰਿਵਾਰ ਨਾਲ ਲਈ ਫਿਰਦਾ ਹੈ ਕਿਤੇ ਵੀ ਜਦੋਂ ਜਾਂਦੇ ਆ, ਚਾਹੇ ਉਦੈਪੁਰ ਸ਼ਾਦੀਆਂ 'ਚ, ਸਾਰੀ ਦੀ ਸਾਰੀ ਦਿੱਲੀ ਵੀ ਲਗਾ ਰੱਖੀ ਹੈ, ਕਮਾਂਡੋ ਬਟਾਲੀਅਨ ਉਹਨਾਂ ਨੇ ਉੱਥੇ ਵੀ ਲਾ ਰੱਖੀ ਹੈ। ਇਹਨਾਂ ਗੱਲਾਂ ਦੇ ਉੱਤੇ ਸਰਕਾਰ ਜਵਾਬ ਦੇਵੇ। ਅਗਰ ਸਰਕਾਰ ਕੋਲ ਹੱਥ ਖੜੇ ਹੈ, ਸਰਕਾਰ, ਪੰਜਾਬ ਸਰਕਾਰ ਨਹੀਂ ਲੋਕਾਂ ਨੂੰ ਬੇਸਿਕ ਸਿਕਿਉਰਿਟੀ ਪ੍ਰੋਵਾਈਡ ਕਰਾ ਸਕਦੀ, ਫਿਰ ਸੈਂਟਰ ਤਾਂ ਮਦਦ ਕਰਨ ਨੂੰ ਹਰ ਸਮੇਂ ਤਿਆਰ ਹੈ।
ਇਹ ਸੈਂਟਰ ਨੇ ਸਿਆਸੀ ਲੋਕਾਂ ਨੂੰ ਦਿੱਤੀਆਂ ਨੇ, ਜਿਹੜੇ ਹਿੰਦੂ ਲੀਡਰਾਂ ਨੂੰ ਥ੍ਰੈਟ ਆ, ਉਹਨਾਂ ਲਈ ਕੁਝ ਕਰੂਗੀ ਕਿ ਨਹੀਂ ਕਰੂਗੀ? ਹਾਂਜੀ ਸਰ।
ਕੱਲ ਜੋ ਆ ਬਰਬਰਤਾ ਪੂਰਵਕ ਹਮਲਾ ਜਿਹੜਾ ਹੋਇਆ ਹੈ, ਬਹੁਤ ਹੀ ਮੰਦਭਾਗਾ ਹੈ।
Subscribe to One India channel and never miss an update.